ਨੀ ਮੇਰੇ ਹਾਣ ਦੀਆਂ ਪਰ ਜੇਠ ਪੂਣੀਆਂ।
ਪਿੱਛੇ, ਪਿੱਛੇ ਰਹਿ, ਪਿੱਛੇ ਰਹਿ, ਪਿੱਛੇ।
ਦੋਸਤੋ, ਆਪਾਂ ਨਾ ਤੁਹਾਨੂੰ ਦਿਖਾਉਂਦੇ ਆ, ਵੀਡੀਓ ਪੂਰੀ ਦੇਖਿਓ ਜੀ। ਇੱਕ ਨੇ ਨਾ ਸੰਦੀਪ ਤੇ ਇੱਕ ਆਪਣੀ ਯਾਦਵਿੰਦਰ, ਇਹ ਨਾ ਵਿਆਹ ਵੇਖ ਕੇ ਆਈਆਂ ਸੀਗੀਆਂ। ਤੇ ਵਿਆਹ ਦੇ ਵਿੱਚ ਨਾ ਜਿਹੜਾ ਬੁੜੀਆਂ ਜਿਵੇਂ ਨੱਚਦੀਆਂ ਗਾਉਂਦੀਆਂ ਹੁੰਦੀਆਂ, ਉਹ ਚੀਜ਼ ਇਹਨਾਂ ਨੇ ਵੇਖੀ ਤੇ ਹੁਣ ਉਹਦੀ ਲਾਉਂਦੀਆਂ ਨਕਲ। ਨਕਲ ਲਾਈ ਜਾਂਦੀਆਂ ਤੇ ਆਪਾਂ ਇਹਨਾਂ ਨੂੰ ਨਾ ਲੁੱਕ ਕੇ ਜਾਂਦੇ ਹਾਂ ਚੁੱਪ ਕਰਕੇ। ਰੌਲਾ ਨਾ ਪਾਈਂ ਚੰਗਾ, ਚੁੱਪ ਕਰਕੇ ਜਾਵਾਂ ਇੱਕ ਮਿੰਟ। ਆਪਾਂ ਚੁੱਪ ਕਰਕੇ ਜਾਂਦੇ ਹਾਂ ਤੇ ਉਹਨਾਂ ਨੂੰ ਦੇਖਦੇ ਹਾਂ। ਵੀਡੀਓ ਦੇ ਵਿੱਚ ਵਿਖਾਉਂਦੇ ਹਾਂ ਤੁਹਾਨੂੰ ਵੀ ਕਿਵੇਂ ਨਕਲ ਲਾਉਂਦੇ ਆ।
ਆਪ ਜਾਨ ਜੋ, ਤੂੰ ਰੌਲਾ ਨਾ ਪਾਈਂ, ਠੀਕ ਆ? ਚੁੱਪ ਕਰਕੇ ਚਲੋ, ਆਇਓ, ਆਇਓ।
ਪਿੱਛੇ ਰਹਿ, ਪਿੱਛੇ ਰਹਿ।
ਠੀਕ ਹੈ, ਮੈਂ ਪਿੱਛੇ ਰਹਿਣਾ। ਚਲੋ, ਚਲੋ, ਚਲੋ।
ਵੇਖੀ।
ਲੈ ਦੱਸ, ਲੈ ਦੱਸ।
ਲੈ, ਲੈ। ਗੱਲਾਂ ਤੁਸੀਂ।
ਨਾਲ ਦੀ ਨੇ ਪਤਾ ਕੀ ਕੀਤਾ? ਬੈਠੇ ਬੈਠੇ।
ਹਾਂ, ਵੇਖੋ, ਇੱਧਰ, ਇੱਧਰ।
ਭੱਜ ਕੇ ਆਏ, ਬੈਠੇ ਬੈਠੇ।
ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ।
ਫਿਰ ਲੱਗ, ਨੀ ਮੇਰੇ ਨੈਣ ਵਾਲੇ ਕੀ ਨੈਣ। ਅੱਖਾਂ ਕੁੜੀ ਆ ਵੀ ਕਿੱਧਰ ਕਿੱਧਰ।
ਡੈਡੀ, ਇਹਨੂੰ ਕਹਿ ਰੋਟੀਆਂ ਪਕਾ ਲੈ।
ਚੁੱਪ ਕਰ, ਚੁੱਪ ਕਰ, ਚੁੱਪ
ਕਰ। ਭੁੱਖ। ਹਾਂ, ਹਾਂ, ਉਹ ਛਿੰਦੋ ਕਿਵੇਂ ਕਰਦੀ ਸੀ, ਛਿੰਦੋ?
ਛਿੰਦੋ, ਛਿੰਦੋ ਨੇ ਭੈਣੇ ਇਹ ਤਾਂ ਦੋ ਦੋ ਉੱਠੀ, ਮੈਂ ਕਿਹਾ ਚੱਪਣਾ।
ਪਿੱਛੇ ਰਹੋ, ਪਿੱਛੇ।
ਦੇਖੋ ਨੀ ਮੇਰੇ ਹਾਣ ਦੀਆਂ ਪਰ ਜੇਠ ਪੂਣੀਆਂ।
ਪਿੱਛੇ, ਪਿੱਛੇ ਰਹਿ, ਪਿੱਛੇ ਰਹਿ, ਪਿੱਛੇ। ਵੇਖ, ਵੇਖ, ਵੇਖ। ਵੇਖ ਕਿਵੇਂ ਕਰੀ।
ਭੈਣ ਜੀ, ਕਮਲੇ ਕਰਾ ਲਿਆ ਮੇਰੇ ਤਾਂ, ਮੈਨੂੰ ਤਾਂ ਬੜਾ ਹਾਸਾ ਆਇਆ।
ਤੇ ਮੇਰੀ ਸਹੇਲੀ ਦੀ ਮੰਮੀ ਪਤਾ ਕੀ ਉਹ ਜਿਹੜੀ ਮੇਰੀ ਉਹ ਨਹੀਂ ਦੀਪੋ ਸਹੇਲੀ, ਹਨਾ, ਉਹਦੀ ਮੰਮੀ ਐ ਕਰਕੇ, ਐ ਕਰਕੇ
ਨੱਚ ਰਹੇ ਆ, ਵੇਖ।
ਕੁੱਟਣ ਲੱਗੀਆਂ ਕਿਸੇ ਨੂੰ।
ਸਹੀ ਗੱਲ ਆ, ਐ ਕਰਕੇ ਉੱਤੇ ਨੱਚਣ ਲੱਗ ਗਈਆਂ ਕਮਲਿਆਂ ਵਾਂਗੂ। ਸਹੀ ਗੱਲ ਆ। ਆਪਾਂ ਤਾਂ ਬਈ ਸੋਹਣਾ ਸੋਹਣਾ ਨੱਚਦੇ।
ਮੈਨੂੰ ਤਾਂ ਉੱਥੇ ਬੜਾ ਹਾਸਾ ਆਇਆ ਜਦੋਂ ਉਹਨੇ ਕਿਹਾ ਨਾ, "ਨੀ ਮੇਰੇ ਨੈਣ", ਉਹ ਐ ਅੱਖਾਂ ਨੂੰ ਐ ਲੈ ਗਈ ਚੁੱਕ ਕੇ। ਡੇਲੇ ਤਾਂ ਟੀਰੇ ਉਹਦੇ ਤੇ ਨੈਣ ਉਰਲਣ। ਦੇਖੀ ਮੁੜ ਕੇ ਉਹਨੇ ਡੀਜੇ ਤੇ ਗਾਣਾ ਲਵਾ ਲਿਆ। ਗੁੱਤ ਬਣ ਗਈ ਕਿ ਕਿਵੇਂ?
ਗੁੱਤ ਬਣ ਗਈ ਬਰਗੋਲਾ ਨੱਚਦੀ।
ਗੁੱਤ ਬਣ ਗਈ ਭਾਈ, ਉਹ ਐਡਾ ਪਾਇਆ ਉਹਦੇ ਪਰਾਂਦਾ, ਰੋਜ਼ ਨਹੀਂ ਜਾਵੇ।
ਧਰਤੀ ਸਾਫ਼ ਕਰਦੀ ਆ।
ਬਹੁਤ ਸੋਹਣਾ ਨੱਚਦੀ ਮੰਮੀ, ਬਹੁਤ ਸੋਹਣਾ ਨੱਚਦੀ ਹੈ।
ਮੈਂ ਆਪ ਤਾਂ ਉਹ ਦਿਸੇ ਨੂੰ ਉਹਦਾ ਪਰਾਂਦਾ ਪਾਇਆ।
ਮੈਨੂੰ ਕੁਛ ਨਹੀਂ ਪਤਾ, ਮੇਰੀ ਗੱਲ ਤਾਂ ਸੁਣ, ਬਹੁਤ ਸੋਹਣਾ ਨੱਚਦੀ ਹੈ। ਤੇ ਯਾਰ ਤੂੰ ਉਦੋਂ ਵੀ ਵੱਧ ਸੋਹਣਾ ਨੱਚਦੀ ਹੈ।
ਅਸੀਂ ਤਾਂ ਨੱਚੀਆਂ ਹੀ ਨਹੀਂ, ਅਸੀਂ
ਅੱਜ ਤਾਂ ਨੱਚੀਆਂ ਨਹੀਂ।
ਅਸੀਂ ਤੁਹਾਡੀ ਐਵੇਂ ਵੀਡੀਓ ਬਣਾਈ ਜਾਂਦੇ ਕਦੋਂ ਦੇ।
ਹਾਏ, ਤੁਸੀਂ ਸਾਡੀ ਵੀਡੀਓ ਬਣਾਈ ਜਾਂਦੇ ਹੋ।
ਆਪਾਂ ਉਹ ਗੁਆਂਢੀ ਕੰਧਾਂ ਤੇ ਚੜ੍ਹ ਗਏ ਆ।
ਉਹ ਕੰਧ ਚੜ੍ਹ ਕੇ ਵੇਖੀ ਜਾਂਦੇ, ਤੁਸੀਂ ਨੱਚੀ ਜਾਂਦੀਆਂ ਜੀ। ਵੇਖ ਤਾਂ ਸੀ ਉਹਦਾ ਊਂ ਕਰ।
ਤੁਸੀਂ ਰੌਲਾ ਹੀ ਪਾਈ ਜਾਂਦੇ ਸੀ, ਵੀਡੀਓ ਬਣਾ ਕੇ ਚੜਾਵਾਂਗੇ ਨੈਟ ਤੇ।
ਯਾਰ ਆ ਚੱਲੀਏਗਾ, ਤੂੰ ਤਾਂ ਇੱਥੇ ਵੀਡੀਓ ਬਣਾਉਣ ਲੱਗ ਜਾਏਗਾ।
ਚੁੱਪ ਕਰ।
ਡੈਡੀ।
ਜਿਹੜਾ ਐ ਕਵਾਂਗੇ ਨਾ ਰੈਡੀ।
ਹਾਂ, ਚੱਲ।
ਸੱਚੀ ਦੱਸ, ਵੀਡੀਓ ਕਿੰਨੀ ਕੁ ਬਣਾਈ?
ਵੀਡੀਓ 3-4 ਮਿੰਟਾਂ ਦੀ ਬਣ ਗਈ।
3-4 ਮਿੰਟਾਂ ਦੀ ਬਣਾ ਦੇ।
ਨਾ।
ਉਹ YouTube ਤੇ ਪਾਵਾਂਗੇ, ਹੈਂ?
ਨਾ ਸੱਚੀ ਨਾ ਪਾ ਦੀ ਆ ਤਾਂ।
ਕੋਈ ਨਹੀਂ ਨਾ, YouTube ਤੇ ਪਾਵਾਂਗੇ, ਬੜੀ ਮਸ਼ਹੂਰ ਹੋ ਜਾਊਗੀ ਪੂਰੀ ਇਹ।
ਮੁੜ ਕੇ ਵੇਖਣਗੀਆਂ, ਆਖਣਗੀਆਂ ਸਾਡੀ ਰੀਸ ਲਾਉਂਦੇ।
ਉਹ ਕੁਛ ਨਹੀਂ ਹੁੰਦਾ।
ਸਾਡਾ ਕੀ ਫਾਇਦਾ? ਨੱਟ ਤੇ ਨਾ ਪਾ ਕੇ ਸਾਡਾ ਕੀ ਫਾਇਦਾ?
ਹਾਂ, ਉਹ ਵੇਲਾ ਕੋਠੇ ਤੇ ਚੜ੍ਹ ਕੇ ਵੇਖੀ ਜਾਂਦੇ ਅਗਲੇ।
ਆਖਣਗੀਆਂ ਵੀ ਸਾਡੀ ਪਾਈ ਵੀਡੀਓ ਐਵੇਂ।
ਹਾਂ, ਕੁਛ ਨਹੀਂ ਹੁੰਦਾ, ਤੂੰ ਚੱਲਣ ਦੇ।
ਮੁੜ ਕੇ ਲੜਾਈ।
ਮੈਂ ਹੀ ਪਾਉਂਗਾ ਮੈਂ ਤਾਂ।
ਰਹਿਣ ਦੇ।